ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ, ਇੱਕ ਮੇਰਾ ਇੱਕ ਤੇਰਾ ਸੱਜਣਾ, ਇੱਕ ਮੇਰਾ ਤੇ ਇੱਕ ਤੇਰਾ। ਰਵਿੰਦਰ ਸਿੰਘ ਕੁੰਦਰਾ ਜੀ ਵੱਲੋਂ ਲਿਖੀ ਗਈ ਹੈ। ਹਸਪਤਾਲ ਦੇ ਮੈਟਰਨੀ ਵਾਰਡ ਵਿੱਚ ਜਤਿੰਦਰ ਆਪਣੀ ਨਵਜੰਮੀ ਬੱਚੀ ਨੂੰ ਗੋਦ ਲਈ ਆਪਣੇ ਪਤੀ ਹਰਚਰਨ ਦੀ ਉਡੀਕ ਕਰ ਰਹੀ ਸੀ, ਜਿਹਨੇ ਹਲੇ ਆਪਣੀ ਬੱਚੀ ਦਾ ਮੂੰਹ ਨਹੀਂ ਸੀ ਦੇਖਿਆ। ਪ੍ਰਸੂਤੀ ਦੀਆਂ ਪੀੜਾਂ ਨਾਲ ਜੂਝਦੀ ਜਤਿੰਦਰ ਇੱਕ ਅਨੋਖੇ ਆਨੰਦ ਦਾ ਸਵਾਦ ਲੈ ਰਹੀ ਸੀ, ਜਿਸ ਨੂੰ ਸ਼ਾਇਦ ਉਹੀ ਸਮਝ ਸਕਦੀ ਸੀ, ਹੋਰ ਕੋਈ ਨਹੀਂ। ਉਹ ਉਸ ਘੜੀ ਦੀ ਬੇਤਾਬੀ ਨਾਲ ਉਡੀਕ ਕਰ ਰਹੀ ਸੀ ਜਦੋਂ ਹਰਚਰਨ ਉਹਨੂੰ ਤੇ ਬੱਚੀ ਨੂੰ ਦੇਖੇਗਾ ਤੇ ਆਪਣੀ ਖੁਸ਼ੀ ਉਸ ਨਾਲ ਸਾਂਝੀ ਕਰੇਗਾ। ਕਲਪਨਾਵਾਂ ਦੀਆਂ ਲਹਿਰਾਂ 'ਚ ਤਰਦੀ ਜਤਿੰਦਰ ਜਿੱਥੇ ਆਉਣ ਵਾਲੇ ਸਮੇਂ ਨੂੰ ਚਿਤਵ ਰਹੀ ਸੀ, ਉੱਥੇ ਮਨ ਹੀ ਮਨ ਵਿੱਚ ਹਰਚਰਨ ਨਾਲ ਆਪਣੀ ਅਤੀਤ ਵਾਰਤਾ ਕਰ ਰਹੀ ਸੀ। ਮੇਰੇ ਪਿਆਰੇ ਹਰਚਰਨ, ਜੋ ਤੇਰੀ ਛੋਟੀ ਜਿਹੀ ਨਿਸ਼ਾਨੀ ਮੇਰੇ ਸਾਹਮਣੇ ਆ, ਇਹਨੇ ਸਾਡੀ ਜ਼ਿੰਦਗੀ 'ਚ ਆ ਕੇ ਸੱਜਣਾ ਮੇਰੀ ਜ਼ਿੰਦਗੀ ਨੂੰ ਸੰਪੂਰਨ ਕਰ ਦਿੱਤਾ। ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਹੁਣ ਮੈਨੂੰ ਇਹ ਤੋਂ ਇਲਾਵਾ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਇਹ ਮੇਰੀ ਇਸ ਜਨਮ ਦੀ ਭੁੱਖ ਹੁਣ ਜਾ ਕੇ ਪੂਰੀ ਹੋਈ ਹੈ। ਪਤਾ ਨਹੀਂ ਕਈ ਲੋਕ ਕਿਵੇਂ ਜਨਮ ਜਮਾਂਤਰਾਂ ਦੀ ਭੁੱਖ ਪੂਰੀ ਕਰਨ ਲਈ ਕਈ ਜਨਮਾਂ 'ਚ ਆਉਂਦੇ ਜਾਂਦੇ ਰਹਿੰਦੇ ਨੇ ਤੇ ਫਿਰ ਵੀ ਉਹਨਾਂ ਦੀਆਂ ਰੂਹਾਂ ਭਟਕਦੀਆਂ ਰਹਿੰਦੀਆਂ। ਕਈ ਲੋਕ ਖੁਸ਼ੀਆਂ ਹਾਸਲ ਕਰਕੇ ਵੀ ਉਹ ਆਪਣੇ ਆਪ ਨੂੰ ਊਣੇ ਜਿਹੇ ਮਹਿਸੂਸ ਕਰਦੇ ਨੇ। ਪਤਾ ਨਹੀਂ ਉਹਨਾਂ ਦੀ ਭੁੱਖ ਇੰਨੀ ਕਿਉਂ ਹੁੰਦੀ ਹੈ, ਪਤਾ ਨਹੀਂ ਉਹਨਾਂ ਦੀ ਭੁੱਖ ਪੂਰੀ ਕਿਉਂ ਨਹੀਂ ਹੁੰਦੀ। ਕੀ ਉਹਨਾਂ ਦੇ ਪੂਰਬ ਲੇਖਾਂ ਦਾ ਫਲ ਹੈ? ਕੀ ਇਹ ਉਹਨਾਂ ਦਾ ਨਿੱਜੀ ਕਸੂਰ ਹੈ? ਕੀ ਉਹ ਬੇਵਸ ਨੇ? ਕੀ ਉਹ ਬੇਸਬਰੇ ਨੇ? ਅਜਿਹੇ ਸਵਾਲਾਂ ਨੂੰ ਮੈਂ ਜਿੰਨਾ ਸੁਲਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਓਨੇ ਹੀ ਉਲਝਦੇ ਜਾਂਦੇ ਨੇ। ਕਦੇ-ਕਦੇ ਮੈਨੂੰ ਅਜਿਹੇ ਲੋਕਾਂ 'ਤੇ ਗੁੱਸਾ ਵੀ ਆਉਂਦਾ ਕਿ ਉਹਨਾਂ 'ਚ ਸਬਰ ਕਿਉਂ ਨਹੀਂ। ਫਿਰ ਕਦੇ-ਕਦੇ ਮੈਨੂੰ ਉਹਨਾਂ ਉੱਤੇ ਤਰਸ ਵੀ ਆ ਜਾਂਦਾ ਕਿ ਪਤਾ ਨਹੀਂ ਉਹ ਬੇਵਸ ਲੋਕ ਕਿੰਨੇ ਜਨਮਾਂ 'ਚ ਅਜਿਹੀਆਂ ਅਸੰਤੁਸ਼ਟੀਆਂ ਨਾਲ ਦੁਖੀ ਹੁੰਦੇ ਹੋਏ ਇਸ ਜਨਮ ਵਿੱਚ ਪਹੁੰਚੇ ਹੋਣਗੇ। ਪਰ ਮੇਰੀ ਭੁੱਖ ਤਾਂ ਸਿਰਫ ਇਸ ਜਨਮ ਦੀ ਹੈ, ਜਿਹੜੀ ਮੇਰੇ ਪੈਦਾ ਹੋਣ ਨਾਲ ਹੀ ਪੈਦਾ ਹੋਈ ਆ। ਇਸੇ ਜਨਮ 'ਚ ਹੀ ਪੂਰੀ ਹੋ ਗਈ। ਹੁਣ ਮੈਨੂੰ ਮੌਤ ਜਦੋਂ ਮਰਜ਼ੀ ਆ ਜਾਵੇ, ਮੈਂ ਹੱਸਦੀ ਹੱਸਦੀ ਉਹਦੀ ਝੋਲੀ ਵਿੱਚ ਆਪਣੀ ਜਾਨ ਪਾ ਦੇਵਾਂਗੀ। ਹੁਣ ਮੇਰੀ ਰੂਹ ਨੂੰ ਹੋਰ ਕਿਸੇ ਜਨਮ ਵਿੱਚ ਕਿਸੇ ਵੀ ਖਾਹਿਸ਼ ਖਾਤਰ ਭਟਕਣ ਦੀ ਲੋੜ ਨਹੀਂ। ਮੇਰੀ ਇਸ ਜਨਮ ਦੀ ਇਹ ਖੁਆਇਸ਼ ਤੇਰੀ ਇਸ ਤੱਕਣੀ ਤੋਂ ਸ਼ੁਰੂ ਹੋਈ ਸੀ, ਜਿਹੜੀ ਤੂੰ ਮੇਰੇ ਵੱਲ ਬੜੀ ਬੇਪਰਵਾਹੀ ਨਾਲ ਸੁੱਟੀ ਸੀ, ਪਰ ਤੇਰੀ ਬੇਪਰਵਾਹੀ ਮੇਰੇ ਧੁਰ ਅੰਦਰ ਤੱਕ ਉਤਰ ਗਈ।
ਅਤੇ ਉਸ ਦਿਨ ਤੋਂ ਹੀ ਇਸ ਨੇ ਮੇਰੇ ਦਿਲ ਦੀਆਂ ਪਰਤ ਦਰ ਪਰਤਾਂ ਡੂੰਘਾਣਾਂ 'ਚ ਵਾਸਾ ਕਰ ਲਿਆ ਸੀ। ਮੇਰੀ ਹਰ ਸੋਚ ਤੇ ਹਰ ਕੰਮ ਵਿੱਚ ਤੂੰ ਆਪਣੀ ਸਾਖੀ ਭਰਨ ਲੱਗ ਪਿਆ। ਤੇਰਾ ਸਾਥ ਮੇਰੇ ਨਾਲ ਨਾ ਹੋਣ ਦੇ ਬਾਵਜੂਦ ਵੀ ਤੂੰ ਖਿਆਲਾਂ 'ਚ ਹਮੇਸ਼ਾ ਮੇਰੇ ਨਾਲ ਸੀ। ਮੇਰੇ ਦੁੱਖ ਵਿੱਚ, ਮੇਰੇ ਸੁੱਖ ਵਿੱਚ, ਮੇਰੇ ਰੋਣੇ ਵਿੱਚ, ਮੇਰੇ ਹਾਸੇ ਵਿੱਚ, ਮੇਰੀ ਨੀਂਦ 'ਚ, ਮੇਰੀ ਜਾਗ 'ਚ, ਮੇਰੇ ਸੁਪਨਿਆਂ ਦੇ ਹਰ ਖਾਕੇ ਵਿੱਚ। ਭਾਵੇਂ ਸਾਡੀ ਜ਼ਿੰਦਗੀ ਇੱਕ ਦੂਜੇ ਤੋਂ ਦੂਰ-ਦੂਰ ਆਪਣੀਆਂ-ਆਪਣੀਆਂ ਅਲੱਗ-ਅਲੱਗ ਲੀਹਾਂ ਤੇ ਚੱਲ ਰਹੀ ਸੀ, ਪਰ ਮੇਰੇ ਧੁਰ ਦਿਲ ਦੀ ਪਰਤ ਮੈਨੂੰ ਕਹਿ ਰਹੀ ਸੀ ਕਿ ਹੇ ਦਿਲ, ਸਬਰ ਕਰ, ਤੇਰਾ ਇਹ ਵਿਖੜਾ ਪੈਂਡਾ ਕਦੇ ਤੇਰੀ ਮੰਜ਼ਿਲ ਦੇ ਉਸ ਪੈਂਡੇ ਨਾਲ ਜ਼ਰੂਰ ਜਾ ਕੇ ਮਿਲੇਗਾ ਜਿਸ ਤੇ ਪੈਰ ਧਰਨ ਲਈ ਤੂੰ ਬੇਸਬਰ ਹੈ। ਯਾਦ ਹੈ ਮੇਰੇ ਭਰਾ ਦੇ ਵਿਆਹ ਵਾਲੀ ਉਹ ਰਾਤ, ਜਦੋਂ ਹਾਲ ਵਿੱਚ ਅਸੀਂ ਸਾਰੇ ਇਕੱਠੇ ਸੀ। ਅਸੀਂ ਸਾਰੇ ਨੱਚ ਰਹੇ ਸੀ। ਮੇਰਾ ਦਿਲ ਬਾਰ-ਬਾਰ ਤੈਨੂੰ ਦੇਖਣਾ ਚਾਹੁੰਦਾ ਸੀ। ਇਸੇ ਕਰਕੇ ਮੈਂ ਨੱਚਦੀ-ਨੱਚਦੀ ਕਈ ਵਾਰ ਤੇਰੇ ਕੋਲ ਗਈ ਸੀ, ਪਰ ਹਰ ਵਾਰ ਤੇਰੀ ਤੱਕਣੀ ਨੇ ਮੈਨੂੰ ਪਰੇਸ਼ਾਨ ਕਰ ਦਿੱਤਾ ਸੀ। ਤੇਰੀ ਇਹ ਤੱਕਣੀ ਬੜੀ ਰੁੱਖੀ ਸੀ, ਨਿਰਖੁਆਇਸ਼, ਪਰ ਮੇਰੀ ਖੁਆਇਸ਼ ਤੈਨੂੰ ਜਾਣਨਾ ਚਾਹੁੰਦੀ ਸੀ। ਤੇਰੀ ਬੇਰੁਖੀ ਮੇਰੀ ਇਸ ਖੁਆਇਸ਼ ਦੇ ਰਸਤੇ 'ਚ ਰੋੜਾ ਬਣ ਕੇ ਖੜ੍ਹੀ ਸੀ। ਮੈਂ ਤੇਰੀ ਬੇਰੁਖੀ ਨੂੰ ਪਾਰ ਨਾ ਕਰ ਸਕੀ। ਅਖੀਰ 'ਚ ਮੈਂ ਆਪਣੀ ਮਾਸੀ ਗੁਰਵਿੰਦਰ ਕੋਲ ਜਾ ਬੈਠੀ ਸੀ। ਮੇਰੀ ਮਾਸੀ ਦੋਸਤ ਵੱਧ, ਮਾਸੀ ਘੱਟ ਸੀ। ਮੈਂ ਉਸ ਨਾਲ ਹਰ ਤਰ੍ਹਾਂ ਦੀ ਗੱਲ ਕਰ ਸਕਦੀ ਸੀ। ਮੈਂ ਮਾਸੀ ਨੂੰ ਪੁੱਛਿਆ, ਇਹ ਮੁੰਡਾ ਕੌਣ ਹੈ? ਇਹਦਾ ਨਾਮ ਹਰਚਰਨ ਹੈ ਤੇ ਸਾਡੀ ਕਿਸੇ ਦੂਰ ਦੀ ਰਿਸ਼ਤੇਦਾਰੀ ਚੋਂ ਹੈ। ਮਾਸੀ ਦਾ ਜਵਾਬ ਸੀ, ਇਹ ਵਿਆਹਿਆ ਹੋਇਆ, ਇਹਦੀ ਮੰਗਣੀ ਹੋ ਚੁੱਕੀ ਹੈ ਤੇ 2 ਕੁ ਮਹੀਨੇ ਤੱਕ ਇਹਦਾ ਵਿਆਹ ਹੋਣ ਵਾਲਾ ਹੈ। ਓਹੋ, ਮੇਰੇ ਮੂੰਹੋਂ ਅਚਾਨਕ ਨਿਕਲ ਗਿਆ, ਤੂੰ ਕਿਉਂ ਹੌਕੇ ਲੈ ਰਹੀ ਏਂ? ਮਾਸੀ ਨੇ ਮੇਰੀ ਨਬਜ਼ ਸਮਝੀ। ਉਹ ਮੈਨੂੰ ਚੰਗਾ ਲੱਗਦਾ ਹੈ, ਮੈਂ ਨਿਸੰਗ ਹੀ ਕਹਿ ਦਿੱਤਾ। ਤੇ ਫੇਰ ਜੇ ਨਾ ਮੰਗਿਆ ਹੁੰਦਾ ਤੂੰ ਪੁੱਛਗਿੱਛ ਕਰ ਲੈਂਦੀ? ਝੱਲੀਏ, ਇਹ ਗੱਲਾਂ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ ਕਿ ਜਿਹਨੂੰ ਦੇਖਿਆ ਪਸੰਦ ਕਰ ਲਿਆ ਤੇ ਉਹਦੇ ਨਾਲ ਹੀ ਵਿਆਹ ਕਰਵਾਉਣ ਲਈ ਤਿਆਰ। ਇਹ ਸੰਜੋਗਾਂ ਦੇ ਖੇਲ ਹੁੰਦੇ ਨੇ। ਪਰ ਸੰਜੋਗ ਵੀ ਤਾਂ ਆਪੇ ਬਣਾਇਆਂ ਬਣਦੇ ਆ। ਭਲਾ ਜੇ ਤੁਸੀਂ ਗੱਲ ਹੀ ਨਹੀਂ ਚਲਾਉਂਦੇ ਤਾਂ ਗੱਲ ਸਿਰੇ ਕਿਵੇਂ ਲੱਗੂ? ਮੈਂ ਸੰਜੋਗਾਂ ਦੇ ਚੱਕਰ ਨੂੰ ਨਹੀਂ ਸੀ ਮੰਨਦੀ। ਤੇਰੇ ਮੰਨਣ ਜਾਂ ਨਾ ਮੰਨਣ ਵਿੱਚ ਕੀ ਫਰਕ ਪੈਂਦਾ ਹੈ? ਇਹ ਤਾਂ ਜੋ ਪਰਮਾਤਮਾ ਕਰਦਾ ਉਹੀ ਹੁੰਦਾ। ਮਾਸੀ ਦੀ ਗੱਲ ਮੇਰੀ ਸਮਝ ਤੋਂ ਬਾਹਰ ਸੀ, ਪਰ ਮਾਸੀ ਦੀ ਗੱਲ ਨੇ ਮੈਨੂੰ ਉਦੋਂ ਬਿਲਕੁਲ ਝੰਜੋੜ ਕੇ ਰੱਖ ਦਿੱਤਾ ਜਦੋਂ ਤੇਰਾ ਵਿਆਹ ਜਿਵੇਂ ਸੁਰਜੀਤ ਨਾਲ ਤੈਅ ਹੋਇਆ ਸੀ ਉਵੇਂ ਹੀ ਹੋ ਗਿਆ ਤੇ ਮੇਰਾ ਵਿਆਹ ਮੇਰੇ ਮਾਪਿਆਂ ਨੇ ਮੇਰੀ ਮਰਜ਼ੀ ਤੋਂ ਉਲਟ ਨਰਿੰਦਰ ਨਾਲ ਕਰ ਦਿੱਤਾ। ਮੈਂ ਬੜਾ ਰੋਈ, ਬੜਾ ਕੁਰਲਾਈ, ਪਰ ਮੇਰੀ ਕਿਸੇ ਨੇ ਨਾ ਸੁਣੀ।
ਮੈਂ ਇੱਕ ਐਸੀ ਦੁਬਿਧਾ 'ਚ ਫਸ ਗਈ ਜਿਸ ਵਿੱਚ ਇੱਕ ਪਾਸੇ ਮਾਪਿਆਂ ਦੀ ਕੀਤੀ ਨਾ ਮੋੜਨ ਦਾ ਅਸੂਲ ਮੇਰੇ ਸਾਹਮਣੇ ਖੜ੍ਹਿਆ ਸੀ ਤੇ ਦੂਜੇ ਪਾਸੇ ਮੇਰੀਆਂ ਸੱਧਰਾਂ। ਜ਼ੋਰਾਵਰ ਸਮਾਜਿਕ ਅਸੂਲਾਂ ਨੇ ਮੇਰੀਆਂ ਸੱਧਰਾਂ ਦਾ ਗਲਾ ਘੁੱਟ ਦਿੱਤਾ ਤੇ ਮੈਂ ਚੀਸ ਵੱਟ ਕੇ ਗ੍ਰਹਿਸਥੀ ਜੀਵਨ ਦੀ ਚੱਕੀ 'ਚ ਪੀਸੀ ਜਾਣ ਲੱਗ ਪਈ ਸੀ। ਤੇਰੀ ਤੇ ਮੇਰੀ ਜ਼ਿੰਦਗੀ ਦੋ ਵੱਖੋ ਵੱਖਰੀਆਂ ਲੀਹਾਂ 'ਤੇ ਚੱਲਣ ਲੱਗੀ। ਪਰ ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਤੂੰ ਮੇਰੇ ਦਿਲ 'ਚੋਂ ਨਾ ਨਿਕਲ ਸਕਿਆ। ਮੈਂ ਆਪਣੇ ਆਪ ਨੂੰ ਕਈ ਵਾਰ ਬਹੁਤ ਸਮਝਾਇਆ, ਦਿਲਾ ਛੱਡ, ਇਹ ਖਿਆਲੀ ਮਹਿਲ ਉਸਾਰਨੇ। ਅੱਜ ਤੱਕ ਤੇਰੀ ਮਰਜ਼ੀ ਨਹੀਂ ਹੋ ਸਕੀ, ਅੱਗੇ ਤੋਂ ਕੀ ਉਮੀਦ ਹੈ? ਕਿਸੇ ਤਰ੍ਹਾਂ ਜ਼ਿੰਦਗੀ ਦੀ ਉਧੇੜ ਬੁਣ 'ਚ 5 ਸਾਲ ਲੰਘ ਗਏ। 5 ਸਾਲਾਂ 'ਚ ਭਾਵੇਂ ਤੇਰੀ ਝਲਕ ਇੱਕ ਦੋ ਵਾਰੀ ਪਈ ਸੀ, ਪਰ ਮੈਨੂੰ ਜਦੋਂ ਵੀ ਮਾਸੀ ਨਾਲ ਗੱਲ ਕਰਨ ਦਾ ਮੌਕਾ ਮਿਲਦਾ, ਮੈਂ ਉਹ ਤੋਂ ਤੇਰਾ ਹਾਲ-ਚਾਲ ਜ਼ਰੂਰ ਪੁੱਛ ਲੈਂਦੀ। ਅਸਲ 'ਚ ਸਾਡੀ ਆਪਸੀ ਖਿਆਲਾਂ ਦੀ ਲੜਾਈ 'ਚ ਮਾਸੀ ਹੀ ਜੇਤੂ ਸਾਬਤ ਹੋ ਰਹੀ ਸੀ। ਮੈਂ ਹਰ ਕਦਮ 'ਤੇ ਹਾਰ ਰਹੀ ਸੀ। ਹੁਣ ਜਦੋਂ ਵੀ ਮੈਂ ਤੇਰੀ ਗੱਲ ਕਰਦੀ ਤਾਂ ਮਾਸੀ ਜ਼ੋਰ ਦੇ ਕੇ ਕਹਿੰਦੀ, ਕਿਉਂ ਬਾਰ-ਬਾਰ ਅਣਹੋਣੀਆਂ ਗੱਲਾਂ ਕਰਦੀ ਐਂ? ਤੂੰ ਉਸ ਦਾ ਕਾਹਦੇ ਲਈ ਹਾਲ-ਚਾਲ ਪੁੱਛਦੀ ਐਂ ਜੋ ਤੇਰਾ ਕਦੇ ਹੋਇਆ ਹੀ ਨਹੀਂ, ਜਿਹੜਾ ਤੇਰੇ ਸਾਹਮਣੇ ਕਦੇ ਬੈਠਿਆ ਹੀ ਨਹੀਂ, ਜਿਹਨੂੰ ਤੇਰੇ ਨਾਲ ਕਦੇ ਪਿਆਰ ਹੋਇਆ ਹੀ ਨਹੀਂ। ਪਰ ਮੈਂ ਹਰ ਵਾਰ ਬੇਸ਼ਰਮ ਜਿਹੀ ਹੋ ਕੇ ਮਾਸੀ ਕੋਲੋਂ ਤੇਰਾ ਹਾਲ-ਚਾਲ ਪੁੱਛ ਲੈਂਦੀ। ਮੇਰੀ ਇਸ ਬੇਸ਼ਰਮੀ ਨਾਲ ਪਤਾ ਨਹੀਂ ਕਿਉਂ ਮੇਰੀ ਦ੍ਰਿੜਤਾ ਹੋਰ ਵੀ ਪੱਕੀ ਹੁੰਦੀ ਜਾਂਦੀ ਸੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਮਾਸੀ ਦੀ ਗੱਲ ਮੇਰੇ ਲਈ ਚੁਣੌਤੀ ਬਣ ਕੇ ਮੇਰੇ ਸਾਹਮਣੇ ਖੜੋ ਜਾਂਦੀ ਆ, ਜਿਹਦਾ ਮੁਕਾਬਲਾ ਕਰਨ ਲਈ ਮੈਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਨ ਲਈ ਵੀ ਤਿਆਰ ਸੀ। ਖੈਰ, 5 ਸਾਲਾਂ 'ਚ ਤੇਰੇ ਘਰ ਕੁਲਜਿੰਦਰ ਪੈਦਾ ਹੋ ਕੇ ਹੁਣ ਤੱਕ 4 ਸਾਲਾਂ ਦੀ ਹੋ ਗਈ ਸੀ ਤੇ ਮੇਰੇ ਕੋਲ 1 ਸਾਲ ਦਾ ਵਰਿੰਦਰ ਸੀ। ਘਰ 'ਚ ਨਰਿੰਦਰ ਨਾਲ ਮੇਰੀ ਚੰਗੀ ਤਰ੍ਹਾਂ ਕਦੇ ਨਹੀਂ ਸੀ ਬਣੀ। ਨਰਿੰਦਰ ਦੀਆਂ ਸੋਹਣੀਆਂ ਪੇਂਡੂ ਸੋਚਾਂ ਮੇਰੇ ਤੇ ਹਾਵ-ਭਾਵ ਸਮਝਣ ਵਿੱਚ ਨਾਕਾਮਯਾਬ ਰਹੀਆਂ। ਮੈਂ ਆਪਣੇ ਆਪ ਨੂੰ ਬਦਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਅਕਸਰ ਹਰ ਚੀਜ਼ ਦੀ ਕੋਈ ਹੱਦ ਹੁੰਦੀ ਹੈ। ਮੈਂ ਆਪਣੇ ਆਪ ਨੂੰ ਕਿੰਨਾ ਕੁ ਬਦਲ ਸਕਦੀ ਸੀ? ਗ੍ਰਹਿਸਥੀ ਵਿੱਚ ਦੋਵੇਂ ਧਿਰਾਂ ਬਦਲਣ ਦੀ ਕੋਸ਼ਿਸ਼ ਕਰਨ ਤਾਂ ਹੀ ਗੱਡੀ ਚੱਲ ਸਕਦੀ ਹੈ। ਨਰਿੰਦਰ ਮੇਰਾ ਦਿਲ ਕਦੀ ਨਹੀਂ ਜਿੱਤ ਸਕਿਆ। ਮੈਂ ਧੁਰ ਦਿਲੋਂ ਉਹਦੀ ਕਦੇ ਹੋ ਹੀ ਨਹੀਂ ਸਕੀ। ਬਸ ਵਿਆਹਕ ਰਿਸ਼ਤੇ ਦੀ ਨਰੜ ਵਿੱਚ ਮੇਰਾ ਗਲਾ ਘੁੱਟਦਾ ਗਿਆ, ਘੁੱਟਦਾ ਗਿਆ। ਜਦੋਂ ਤੇਰੇ ਘਰ ਸੁਰਜੀਤ ਦੀ ਕੁੱਖੋਂ ਕੁਲਜਿੰਦਰ ਨੇ ਜਨਮ ਲਿਆ ਸੀ, ਪਤਾ ਨਹੀਂ ਕਿਉਂ ਮੇਰੀ ਕੁੱਖ 'ਚ ਖੋਹ ਜਿਹੀ ਪਈ ਸੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਸੁਰਜੀਤ ਨੇ ਮੇਰਾ ਹੱਕ ਖੋਹ ਲਿਆ ਹੋਵੇ। ਮੇਰਾ ਸਵਾਰਥੀ ਦਿਲ ਮੇਰੀ ਕੁੱਖੋਂ ਤੇਰੇ ਬੱਚੇ ਦੀ ਖੁਆਇਸ਼ ਰੱਖਦਾ ਸੀ। ਆਪਣੀ ਇਸ ਹਾਲਤ 'ਤੇ ਮੈਂ ਆਪਣੇ ਆਪ ਨੂੰ ਲਾਹਨਤਾਂ ਵੀ ਪਾਉਂਦੀ, ਭੈੜੀਏ, ਇੱਕ ਔਰਤ ਹੋ ਕੇ ਦੂਜੀ ਔਰਤ ਦਾ ਹੱਕ ਖੋਹਣ ਦੀ ਸੋਚਦੀ ਐਂ। ਤੈਨੂੰ ਇਹ ਵੀ ਸਮਝ ਨਹੀਂ ਲੱਗਦੀ ਕਿ ਸੁਰਜੀਤ ਦਾ ਹਰਚਰਨ ਨਾਲ ਵਿਆਹ ਹੋ ਚੁੱਕਿਆ। ਉਹ ਦੋਨੋਂ ਸਮਾਜੀ ਰਿਸ਼ਤੇ 'ਚ ਬੱਝੇ ਹੋਏ ਨੇ।
ਇਸ ਲਈ ਇਹ ਸਾਰਾ ਹੱਕ ਉਹਦਾ ਹੀ ਬਣਦਾ, ਤੇਰਾ ਤੇ ਬਿਲਕੁਲ ਵੀ ਨਹੀਂ ਬਣਦਾ। ਤੂੰ ਇੱਕ ਔਰਤ ਹੋ ਕੇ ਦੂਜੀ ਔਰਤ ਦਾ ਹੱਕ ਖੋਹਣ ਦੀ ਸੋਚ ਰਹੀ ਹੈ। ਔਰਤ ਇੱਕ ਜਨਮਦਾਤੀ ਹੁੰਦੀ ਹੈ। ਜਨਮਦਾਤੀ ਤਾਂ ਸਿਰਫ ਜਨਮ ਦੇ ਸਕਦੀ ਹੈ, ਖੋਹ ਨਹੀਂ ਸਕਦੀ। ਇਹ ਕਿਸ ਤਰ੍ਹਾਂ ਕਹਿ ਸਕਦੀ ਹੈ ਕਿ ਇਸ ਸਮਾਜ ਵਿੱਚ ਜਾਇਜ਼ ਢੰਗ ਨਾਲ ਵਿਆਹੀ ਵਰੀ ਔਰਤ ਨੇ ਤੇਰਾ ਹੱਕ ਖੋਹ ਲਿਆ? ਮੈਂ ਪਤਾ ਨਹੀਂ ਕਿੰਨੀ ਵਾਰ ਇਹੋ ਜਿਹੀ ਸੋਚ ਰੱਖਣ ਲਈ ਆਪਣੇ ਆਪ ਨੂੰ ਲਾਹਨਤਾਂ ਪਾਈਆਂ। ਕਈ ਮਹੀਨੇ ਤੱਕ ਇਸ ਪਛਤਾਵਾ ਕਰਦੀ ਰਹੀ, ਪਰ ਪਤਾ ਨਹੀਂ ਕਿਉਂ ਮੇਰਾ ਦਿਲ ਇਹੋ ਜਿਹੀਆਂ ਗਲਤ ਸੋਚ ਰੱਖਣ ਦੇ ਬਾਵਜੂਦ ਵੀ ਮੇਰੀ ਇਸ ਸੋਚ ਨੂੰ ਆਖਰ ਜਾਇਜ਼ ਕਰਾਰ ਦੇ ਹੀ ਦਿੰਦਾ। ਖੈਰ, ਸਮੇਂ ਦੇ ਨਾਲ-ਨਾਲ ਮੈਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਰਹੀ। ਬਹੁਤ ਵਾਰ ਮੈਂ ਨਰਿੰਦਰ 'ਚੋਂ ਤੈਨੂੰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਪਰ ਇਹ ਹੋ ਨਹੀਂ ਸਕਿਆ। ਇਹ ਵੀ ਮੇਰਾ ਇੱਕ ਵਹਿਮ ਹੀ ਸੀ ਕਿ ਇੱਕ ਇਨਸਾਨ ਦੂਜੇ ਵਰਗਾ ਹੋ ਸਕਦਾ ਹੈ। ਕਦੇ ਵੀ ਨਹੀਂ। ਵਰਿੰਦਰ ਦੇ ਪੈਦਾ ਹੋਣ ਨਾਲ ਮੈਨੂੰ ਥੋੜ੍ਹੀ ਜਿਹੀ ਉਮੀਦ ਬੱਝੀ ਸੀ ਕਿ ਸ਼ਾਇਦ ਸਾਡਾ ਆਪਸੀ ਪਾੜਾ ਭਰਨ 'ਚ ਵਰਿੰਦਰ ਮਦਦ ਕਰੇਗਾ, ਪਰ ਇਹ ਵੀ ਨਾ ਹੋਇਆ, ਬਲਕਿ ਇਹ ਤੋਂ ਉਲਟ ਆਪਣੇ ਲੜਕੇ ਦੇ ਪੈਦਾ ਹੋਣ ਦੀ ਖੁਸ਼ੀ 'ਚ ਨਰਿੰਦਰ ਹੋਰ ਸ਼ਰਾਬ ਪੀਣ ਲੱਗ ਪਿਆ ਤੇ ਮੇਰੀਆਂ ਇੱਛਾਵਾਂ ਖੁਆਇਸ਼ਾਂ ਹੋਰ ਵੀ ਔਖੇ ਪਰੋਖੇ ਕਰਦਾ ਗਿਆ। ਮੈਂ ਵਰਿੰਦਰ ਨਾਲ ਹੋਰ ਵੀ ਬੱਝਦੀ ਗਈ। ਨਰਿੰਦਰ ਮੇਥੋਂ ਹੋਰ ਦੂਰ ਹੁੰਦਾ ਗਿਆ। ਪੈਰ ਪੈਰ ਤੇ ਝਗੜਾ, ਗੱਲ ਗੱਲ ਤੇ ਤਕਰਾਰ। ਅਖੀਰ 'ਚ ਮੈਂ ਫੈਸਲਾ ਕਰ ਲਿਆ ਕਿ ਭਾਵੇਂ ਕੁਝ ਵੀ ਹੋ ਜੇ, ਮੈਂ ਨਰਿੰਦਰ ਨਾਲ ਅਜਿਹੀ ਵਿਆਹੁਤਾ ਜ਼ਿੰਦਗੀ ਨਹੀਂ ਜੀ ਸਕਦੀ। ਮੇਰੇ ਮਾਪਿਆਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਮੇਰਾ ਘਰੇਲੂ ਤਾਣਾ ਬਾਣਾ ਕਾਇਮ ਰਹੇ, ਪਰ ਅਖੀਰ ਉਹਨਾਂ ਨੇ ਵੀ ਮੇਰੀ ਹਾਂ 'ਚ ਹਾਂ ਮਿਲਾ ਦਿੱਤੀ ਤੇ ਕੁਝ ਚਿਰ ਸੈਪਰੇਸ਼ਨ ਤੋਂ ਬਾਅਦ ਸਾਡਾ ਤਲਾਕ ਹੋ ਗਿਆ। ਮੈਂ ਫਿਰ ਮਾਪਿਆਂ ਦੇ ਪੱਲੇ ਪੈ ਗਈ, ਪਰ ਹੁਣ ਮੈਂ ਇਕੱਲੀ ਨਹੀਂ ਸੀ। ਮੇਰੇ ਨਾਲ 3 ਕੁ ਸਾਲ ਦਾ ਵਰਿੰਦਰ ਵੀ ਸੀ। ਇੱਕ ਅਜੀਬ ਜਿਹੀ ਸਥਿਤੀ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਖੁਸ਼ੀ ਤੇ ਗਮੀ ਵਿਚਕਾਰ ਲਟਕੀ ਹੋਈ ਹਾਂ। ਇੱਕ ਦਿਨ ਮੈਨੂੰ ਮਾਸੀ ਦਾ ਅਚਾਨਕ ਫੋਨ ਆਇਆ। ਸੁਣਿਆ ਕੀ ਭਾਣਾ ਵਰਤ ਗਿਆ? ਮਾਸੀ ਦਾ ਸਵਾਲ ਸੀ। ਕੀ ਹੋਇਆ? ਮੈਂ ਵੀ ਸਵਾਲ ਤੇ ਹੋਰ ਸਵਾਲ ਕਰ ਦਿੱਤਾ। ਹਰਚਰਨ ਦੀ ਵਹੁਟੀ ਪੂਰੀ ਹੋ ਗਈ। ਕਦੋਂ? ਮੇਰੇ ਹੋਸ਼ ਹਵਾਸ ਉੱਡ ਗਏ। ਇੱਕ ਹਫ਼ਤਾ ਹੋ ਗਿਆ। ਮੈਂ ਬਿਲਕੁਲ ਬੇਵਾਕ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਜਵਾਬ ਦੇਵਾਂ। ਇਹ ਇੱਕ ਬਹੁਤ ਵੱਡੀ ਟ੍ਰੈਜੇਡੀ ਸੀ ਜੋ ਤੇਰੇ ਤੇ ਤੇਰੀ ਛੋਟੀ ਜਿਹੀ ਜਾਨ ਕੁਲਜਿੰਦਰ ਨਾਲ ਵਾਪਰੀ ਸੀ। ਮੇਰਾ ਦਿਲ ਵਾਰ-ਵਾਰ ਚਾਹੁੰਦਾ ਸੀ ਕਿ ਮੈਂ ਤੈਨੂੰ ਮਿਲਾਂ, ਤੇਰੇ ਨਾਲ ਦੁੱਖ ਸਾਂਝਾ ਕਰਾਂ, ਤੇਰੇ ਦਿਲ ਨੂੰ ਧਰਵਾਸ ਦੇਵਾਂ, ਭਾਵੇਂ ਇੱਕ ਹਮਰਾਜ਼ ਹੋਣ ਦੇ ਨਾਤੇ ਨਾ ਸਹੀ, ਘੱਟੋ-ਘੱਟ ਇੱਕ ਇਨਸਾਨ ਹੋਣ ਦੇ ਨਾਤੇ ਹੀ ਸਹੀ। ਹੁਣ ਮੇਰੇ ਮਨ 'ਚ ਤੇਰੀ ਯਾਦ ਹੋਰ ਵੀ ਪ੍ਰਬਲ ਹੋ ਗਈ।
ਮੈਂ ਸੋਚਦੀ ਰਹਿੰਦੀ ਕਿ ਤੂੰ ਕਿਵੇਂ ਛੋਟੀ ਜਿਹੀ ਬੱਚੀ ਦਾ ਪਾਲਣਾ ਕਰੇਂਗਾ? ਉਹ ਨਿੱਕੀ ਜਿਹੀ ਜਾਨ ਆਪਣੀ ਮਾਂ ਦਾ ਵਿਛੋੜਾ ਕਿਵੇਂ ਸਹਾਰੇਗੀ? ਕੁਲਜਿੰਦਰ ਨੂੰ ਆਪਣੀ ਮਾਂ ਦੀ ਮਮਤਾ ਕਿੱਥੋਂ ਮਿਲੇਗੀ? ਤੂੰ ਇੱਕ ਬਾਪ ਹੋਣ ਦੇ ਨਾਤੇ ਉਹਦੇ ਲਈ ਮਾਂ ਕਿਵੇਂ ਬਣ ਸਕੇਂਗਾ? ਇਹ ਸਾਰੀਆਂ ਗੱਲਾਂ ਜਿੱਥੇ ਮੈਂ ਆਪਣੇ ਮਨ 'ਚ ਚਿਤਵਦੀ ਰਹਿੰਦੀ, ਉੱਥੇ ਮੈਂ ਇਹਨਾਂ ਨੂੰ ਆਪਣੀ ਮਾਸੀ ਨਾਲ ਵੀ ਟੈਲੀਫੋਨ ਰਾਹੀਂ ਸਾਂਝੀਆਂ ਕਰਦੀ ਰਹਿੰਦੀ। ਇਸ ਮੋੜ 'ਤੇ ਜ਼ਿੰਦਗੀ ਆ ਖੜ੍ਹੀ ਹੋਈ, ਇਹਦਾ ਮੈਨੂੰ ਅਜੀਬ ਅਹਿਸਾਸ ਹੋ ਰਿਹਾ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੇ ਵਿਚਾਰ ਮਾਸੀ ਦੇ ਵਿਚਾਰਾਂ ਦੀ ਪਿੱਠ ਲਾ ਰਹੇ ਸਨ ਜਾਂ ਉਹਦੇ ਵਿਚਾਰ ਮੇਰੇ ਅੱਖੜ ਵਿਚਾਰਾਂ ਨੂੰ ਠੁੱਠ ਦਿਖਾ ਰਹੇ ਸਨ। ਇਹ ਇੱਕ ਬੜੀ ਅਜੀਬ ਹਾਲਤ ਸੀ ਜਿਹਦਾ ਮੈਂ ਪੂਰੀ ਤਰ੍ਹਾਂ ਵਿਸ਼ਲੇਸ਼ਣ ਤਾਂ ਨਹੀਂ ਕਰ ਸਕੀ। ਜ਼ਿੰਦਗੀ ਬਾਰੇ ਮੇਰਾ ਫਲਸਫਾ ਇੰਨਾ ਡੂੰਘਾਈ 'ਚ ਨਾ ਜਾ ਸਕਿਆ ਕਿ ਉਹ ਇਸ ਦਾ ਨਿਸਤਾਰਾ ਕਰ ਸਕੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਿਤਾਰ ਸਕੇ। ਭਾਵੇਂ ਕੁਝ ਵੀ ਹੋਵੇ, ਪਰ ਮੈਨੂੰ ਕਿਸੇ ਹੱਦ ਤੱਕ ਇਹ ਮਹਿਸੂਸ ਹੋ ਰਿਹਾ ਸੀ ਕਿ ਮੈਂ ਆਪਣੇ ਮਨਸੂਬੇ ਵੱਲ ਰੱਤੀ-ਰੱਤੀ ਕਰਕੇ ਵਧ ਰਹੀ ਹਾਂ। ਪਰ ਇਸ ਸੋਚ ਦੇ ਪਿੱਛੇ ਮੇਰੀ ਆਤਮਾ ਕਦੇ-ਕਦੇ ਮੈਨੂੰ ਲਾਹਨਤਾਂ ਪਾਉਣ ਲੱਗ ਪੈਂਦੀ। ਉਹ ਮੈਨੂੰ ਜ਼ਿੰਦਗੀ 'ਚ ਵਾਪਰੀਆਂ ਘਟਨਾਵਾਂ ਲਈ ਜ਼ਿੰਮੇਵਾਰ ਠਹਿਰਾਉਣ ਲੱਗ ਪੈਂਦੀ। ਉਹ ਮੈਨੂੰ ਕਹਿੰਦੀ, ਚੰਦਰੀਏ ਦੇਖ, ਤੇਰੇ ਢੀਠ ਇਰਾਦੇ ਨੇ ਇੱਕ ਜ਼ਿੰਦਗੀ ਮੌਤ ਦੇ ਮੂੰਹ ਵਿੱਚ ਧੱਕ ਦਿੱਤੀ। ਇੱਕ ਪੁੱਤ ਤੋਂ ਉਹਦੇ ਪਿਓ ਦਾ ਵਿਛੋੜਾ ਕਰਾ ਦਿੱਤਾ। ਇੱਕ ਮਾਸੂਮ ਬੱਚੀ ਮਮਤਾ ਤੋਂ ਵਾਂਝੀ ਹੋ ਗਈ। ਇੱਕ ਪਤੀ ਨੂੰ ਆਪਣੀ ਪਤਨੀ ਦਾ ਵਿਯੋਗ ਲਾ ਦਿੱਤਾ। ਤੈਨੂੰ ਇਸ ਗੱਲ ਦੀ ਕੋਈ ਸ਼ਰਮ ਨਹੀਂ? ਅਜਿਹੀ ਹਾਲਤ 'ਚ ਮੈਂ ਛਪਟਾ ਜਾਂਦੀ। ਮੈਨੂੰ ਮੇਰੀ ਮਾਸੀ ਦੇ ਸੰਜੋਗ ਤੇ ਵਿਜੋਗ ਨਾਲ ਭਰਪੂਰ ਵਿਚਾਰ ਆ ਕੇ ਤਸੱਲੀ ਦੇਣੀ ਸ਼ੁਰੂ ਕਰ ਦਿੰਦੇ। ਮੈਂ ਆਪਣੇ ਆਪ ਨੂੰ ਉਹਨਾਂ ਦੇ ਸਹਾਰੇ ਹੌਸਲਾ ਦੇਣਾ ਸ਼ੁਰੂ ਕਰਦੀ। ਅਜਿਹੀ ਹਾਲਤ 'ਚ ਮਾਸੀ ਦੇ ਵਿਚਾਰ ਮੈਨੂੰ ਇੱਕ ਮਸੀਹਾ ਜਾਪਣ ਲੱਗ ਜਾਂਦੇ। ਸੰਜੋਗਾਂ ਨੇ ਜਾਂ ਮੇਰੀ ਖੁਆਇਸ਼ ਨੇ ਮੇਰੀ ਜ਼ਿੰਦਗੀ ਦੇ ਅਗਲੇ ਪੜਾਅ ਦਾ ਸਬੱਬ ਇਸ ਤਰ੍ਹਾਂ ਬਣਾ ਦਿੱਤਾ ਕਿ ਇੱਕ ਦਿਨ ਮੈਂ ਆਪਣੀ ਮਾਸੀ ਤੇ ਵਰਿੰਦਰ ਨਾਲ ਸ਼ਾਪਿੰਗ ਸੈਂਟਰ 'ਚ ਘੁੰਮ ਰਹੀ ਸੀ ਕਿ ਅਚਾਨਕ ਤੇਰੀ ਝਲਕ ਪਈ। ਤੂੰ ਵੀ ਕੁਲਜਿੰਦਰ ਨਾਲ ਸ਼ਾਪਿੰਗ ਕਰ ਰਿਹਾ ਸੀ। ਮੈਂ ਮਾਸੀ ਦਾ ਧਿਆਨ ਤੇਰੇ ਵੱਲ ਕਰਾਉਣ ਤੋਂ ਨਾ ਰਹਿ ਸਕੀ। ਮਾਸੀ, ਉਹ ਦੇਖ ਕੌਣ ਖੜ੍ਹਾ, ਇਹ ਤਾਂ ਹਰਚਰਨ ਹੈ। ਹਾਂ, ਚੱਲ ਵਿਚਾਰੇ ਦਾ ਹਾਲ ਪੁੱਛੀਏ, ਮੈਂ ਕਿਹਾ। ਮਾਸੀ ਇੱਕਦਮ ਮੇਰੇ ਮਨ ਤੇਰੇ ਹਾਲਾਤ ਤੇ ਸਥਿਤੀ ਨੂੰ ਭਾਂਪ ਗਈ ਸੀ ਤੇ ਸਾਨੂੰ ਤੇਰੇ ਵੱਲ ਲੈ ਤੁਰੀ। ਰਸਮੀ ਹੈਲੋ ਤੋਂ ਬਾਅਦ ਮਾਸੀ ਨੇ ਸਾਡੀ ਆਪਸੀ ਜਾਣ ਪਹਿਚਾਣ ਕਰਾਈ ਸੀ। ਮੇਰਾ ਦਿਲ ਤੇਰੇ ਤੇ ਪੂਰਾ ਪਸੀਜਿਆ ਹੋਇਆ ਸੀ। ਮੈਂ ਨਿਸੰਗ ਤੇਰੇ ਨਾਲ ਗੱਲਬਾਤ ਦਾ ਸਿਲਸਿਲਾ ਚਲਾਉਣ ਲਈ ਉਤਾਵਲੀ ਸੀ। ਮੈਂ ਤੇਰੇ ਨਾਲ ਤੇਰੀ ਘਰਵਾਲੀ ਦੇ ਗੁਜ਼ਰ ਜਾਣ ਤੇ ਤੇਰੇ ਤਰਸਯੋਗ ਹਾਲਾਤਾਂ ਦਾ ਸੰਖੇਪ ਵੇਰਵਾ ਸਾਂਝਾ ਕੀਤਾ। ਇਹ ਪਹਿਲਾ ਮੌਕਾ ਸੀ ਜਦੋਂ ਮੈਂ ਮਹਿਸੂਸ ਕੀਤਾ ਕਿ ਤੇਰੇ 'ਚੋਂ ਉਹ ਪਹਿਲੇ ਵਾਲਾ ਘਮੰਡੀ ਇਨਸਾਨ ਤੈਨੂੰ ਛੱਡ ਚੁੱਕਿਆ। ਇਹ ਸ਼ਾਇਦ ਉਹਨਾਂ ਹਾਲਾਤਾਂ ਦੀ ਮਿਹਰਬਾਨੀ ਸੀ ਜਾਂ ਕਰੋਪੀ। ਮਿਹਰਬਾਨੀ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਇਸ ਪਿੱਛੇ ਮੇਰੀ ਖੁਦਗਰਜ਼ੀ ਪ੍ਰਬਲ ਰੂਪ ਧਾਰੀ ਖੜ੍ਹੀ ਸੀ।
ਜਿਹਨੇ ਕਰੋਪੀ ਨੂੰ ਪਛਾੜ ਦਿੱਤਾ ਸੀ। ਸਾਡੇ ਹਾਲਾਤਾਂ ਨੂੰ ਇੱਕ ਦੂਸਰੇ ਸਾਹਮਣੇ ਰੱਖਣ ਲਈ ਮਾਸੀ ਨੇ ਬੜਾ ਮਹੱਤਵਪੂਰਨ ਰੋਲ ਨਿਭਾਇਆ, ਜਿਹਦਾ ਸਿੱਟਾ ਇਹ ਹੋਇਆ ਕਿ ਤਕਰੀਬਨ ਇੱਕ ਘੰਟੇ ਦੀ ਇਸ ਮਿਲਣੀ ਵਿੱਚ ਸਾਡਾ ਮਠਿਆਈਆਂ ਦੀ ਦੁਕਾਨ 'ਤੇ ਬੈਠ ਕੇ ਚਾਹ ਪਾਣੀ ਪੀਣ ਦਾ ਤੇ ਬੱਚਿਆਂ ਨੂੰ ਕੁਝ ਖਿਲਾਉਣ ਪਿਲਾਉਣ ਦਾ ਤੇ ਪਰਚਾਉਣ ਦਾ ਸਾਰਾ ਪ੍ਰਕਰਮ ਸਾਡੀਆਂ ਭਾਵਨਾਵਾਂ 'ਚੋਂ ਆਪਣੇ ਆਪ ਹੀ ਮਨਫੀ ਹੋ ਗਿਆ। ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਇਹ ਸਭ ਕੁਝ ਇੱਕ ਸੁਪਨੇ ਵਿੱਚ ਹੋ ਰਿਹਾ ਸੀ। ਖੈਰ, ਉਹ ਤੋਂ ਬਾਅਦ ਸਾਡੀ ਆਪਸੀ ਟੈਲੀਫੋਨ ਰਾਹੀਂ ਗੱਲਬਾਤ ਹੌਲੀ-ਹੌਲੀ ਵਧਣੀ ਸ਼ੁਰੂ ਹੋਈ। ਇੱਕ ਦੂਜੇ ਦੇ ਹਾਲਾਤਾਂ ਨੂੰ ਕਾਫੀ ਨੇੜੇ ਤੋਂ ਦੇਖਿਆ ਤੇ ਸਮਝਿਆ। ਸਾਡੀਆਂ ਕੁਝ ਆਪਸੀ ਮਿਲਣੀਆਂ ਨੇ ਵਰਿੰਦਰ ਤੇ ਕੁਲਜਿੰਦਰ ਨੂੰ ਆਪਸ 'ਚ ਘੁਲਣ ਮਿਲਣ ਦਾ ਮੌਕਾ ਵੀ ਦਿੱਤਾ। ਫਿਰ ਇੱਕ ਦਿਨ ਉਹ ਮੌਕਾ ਵੀ ਆਇਆ ਜਿਸ ਦਿਨ ਮੇਰੇ ਜਨਮ ਜਨਮ ਤੋਂ ਥਿਰਕੀਆਂ ਸੱਧਰਾਂ ਨੂੰ ਫੁੱਲ ਲੱਗਿਆ ਸੀ, ਜਦੋਂ ਤੂੰ ਸਾਡੇ ਘਰ ਆ ਕੇ ਮਾਸੀ ਦੀ ਹਾਜ਼ਰੀ 'ਚ ਮੇਰੇ ਮਾਂ-ਬਾਪ ਨਾਲ ਮੇਰੇ ਨਾਲ ਵਿਆਹ ਕਰਾਉਣ ਦੀ ਇੱਛਾ ਜ਼ਾਹਿਰ ਕੀਤੀ ਸੀ। ਇੱਕ ਅਜੀਬ ਜਿਹਾ ਸਮਾਂ ਸੀ। ਮੈਂ ਸਿਰ ਤੋਂ ਪੈਰਾਂ ਤੱਕ ਥਰਥਰਾ ਰਹੀ ਸੀ। ਮੇਰੇ ਕੋਲੋਂ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ। ਮਾਸੀ ਅਵਾਕ ਖੜ੍ਹੀ ਸੀ। ਇਸ ਲਈ ਨਹੀਂ ਕਿ ਸਾਡਾ ਆਪਸੀ ਰਿਸ਼ਤਾ ਬਣਨ ਜਾ ਰਿਹਾ, ਬਲਕਿ ਇਸ ਲਈ ਕਿ ਮੇਰੀਆਂ ਖੁਆਇਸ਼ਾਂ ਨੂੰ ਬੂਰ ਪੈਣ ਜਾ ਰਿਹਾ ਸੀ। ਉਹਨਾਂ ਖੁਆਇਸ਼ਾਂ ਨੂੰ ਜਿਨ੍ਹਾਂ ਨੂੰ ਮਾਸੀ ਕਈ ਵਾਰ ਨਕਾਰ ਚੁੱਕੀ ਸੀ, ਜਿਨ੍ਹਾਂ ਬਾਰੇ ਉਹਨੇ ਮੈਨੂੰ ਬਹੁਤ ਵਾਰੀ ਲਾਹਨਤਾਂ ਵੀ ਪਾਈਆਂ ਸੀ। ਉਹਨੇ ਕਈ ਵਾਰ ਮੈਨੂੰ ਸੰਜੋਗਾਂ ਦਾ ਜ਼ੋਰ ਦੱਸ ਕੇ ਧੁਰੋਂ ਬਣੇ ਰਿਸ਼ਤਿਆਂ 'ਚ ਮੈਨੂੰ ਦਖਲ ਦੇਣ ਤੋਂ ਵਰਜਿਆ ਵੀ ਸੀ। ਅਜਿਹੇ ਦਖਲ ਨੂੰ ਕਹਿਰ ਦਾ ਨਾਮ ਦਿੱਤਾ ਸੀ। ਭਾਵੇਂ ਮੇਰੀਆਂ ਖੁਆਇਸ਼ਾਂ ਹਮੇਸ਼ਾ ਬੇਜਿੱਦ ਸਨ, ਦ੍ਰਿੜ ਸਨ। ਹੁਣ ਮੈਂ ਵੀ ਕਿਸੇ ਹੱਦ ਤੱਕ ਬਦਲ ਚੁੱਕੀ ਹਾਂ। ਹੁਣ ਮੈਂ ਆਪਣੇ ਆਪ ਨੂੰ ਹੋਣੀ ਦੀ ਸੌਕਣ ਨਹੀਂ ਸਮਝਦੀ। ਮੈਂ ਵੀ ਤਾਂ ਕੁਦਰਤ ਦੀ ਕਠਪੁਤਲੀ ਹਾਂ, ਜਿਹਨੂੰ ਹਾਲਾਤ ਨੇ ਆਪਣੀ ਘਨੇੜੀ ਚੜ੍ਹਾ ਕੇ ਖੂਬ ਉੱਚੇ ਨੀਵੇਂ ਝੂਟੇ ਦਿੱਤੇ ਸਨ। ਮੈਨੂੰ ਪਰਖਿਆ ਸੀ, ਝੰਜੋੜਿਆ ਸੀ। ਫਿਰ ਉਹ ਦਿਨ ਵੀ ਆਇਆ ਜਿਸ ਦਿਨ ਤੂੰ ਦੁਬਾਰਾ ਸਿਹਰਾ ਬੰਨ੍ਹ ਕੇ ਮੈਨੂੰ ਫੇਰ ਇੱਕ ਵਾਰ ਦੁਲਹਨ ਬਣਾ ਕੇ ਤੇਰੇ ਸਾਹਮਣੇ ਪੇਸ਼ ਹੋਣ ਦਾ ਮਾਣ ਦਿੱਤਾ। ਉਹ ਸੁਹਾਗ ਰਾਤ ਮੇਰੇ ਲਈ ਅਸਲੀ ਸੁਹਾਗ ਰਾਤ ਸੀ, ਜਿਸ ਵਿੱਚ ਮਨ ਦੀਆਂ ਰੀਝਾਂ ਤੇ ਤਨ ਦੀਆਂ ਰੀਝਾਂ ਇੱਕ-ਮਿੱਕ ਕੀਤਾ ਸੀ। ਜਦੋਂ ਸਹੀ ਅਰਥਾਂ 'ਚ ਮੇਰੇ ਵਿਆਹੁਤਾ ਜੀਵਨ ਦਾ ਏਕ ਜੋਤ ਦੂਈ ਮੂਰਤ ਦਾ ਸੰਕਲਪ ਸਾਖਸਾਤ ਹੋਇਆ ਸੀ। ਉਸ ਦਿਨ ਮੇਰੀ ਜ਼ਿੰਦਗੀ ਦੇ ਅਤੀਤ ਦਾ ਹੰਢਾਇਆ ਮੇਰਾ ਸਾਰਾ ਸੰਤਾਪ ਇੱਕ ਦਮ ਵਿੱਚ ਮਨਫੀ ਹੋ ਗਿਆ। ਮੈਨੂੰ ਆਪਣੇ ਅਤੀਤ ਦਾ ਕੋਈ ਵੀ ਦੁੱਖ ਨਹੀਂ ਸੀ, ਕਿਸੇ ਨਾਲ ਕੋਈ ਗਿਲਾ ਨਹੀਂ ਸੀ। ਮੇਰੀਆਂ ਖੁਆਇਸ਼ਾਂ ਜਿੱਤ ਗਈਆਂ ਸੀ ਤੇ ਮੇਰੀ ਮਾਸੀ ਦੇ ਸੰਜੋਗ ਹਾਰ ਗਏ ਸਨ। ਜਤਿੰਦਰ ਦੀਆਂ ਸੋਚਾਂ ਦੀ ਲੜੀ ਇੱਥੋਂ ਆ ਕੇ ਇੱਕਦਮ ਉਦੋਂ ਟੁੱਟ ਗਈ ਜਦੋਂ ਉਹਨੇ ਆਪਣੇ ਸਾਹਮਣੇ ਫੁੱਲਾਂ ਦਾ ਗੁਲਦਸਤਾ ਲਈ ਖੜ੍ਹੇ ਹਰਚਰਨ ਨੂੰ ਦੇਖਿਆ, ਜਿਹਦੇ ਪਿੱਛੇ-ਪਿੱਛੇ ਵਰਿੰਦਰ ਤੇ ਕੁਲਜਿੰਦਰ ਵੀ ਆਏ ਹੋਏ ਸੀ। ਇੱਕਦਮ ਉਮੜ ਕੇ ਜਤਿੰਦਰ ਨੇ ਹਰਚਰਨ ਨੂੰ ਗਲਵੱਕੜੀ 'ਚ ਲੈ ਲਿਆ।
ਤੇ ਅੱਥਰੂਆਂ ਦੀ ਝੜੀ ਲਾਉਂਦਿਆਂ ਆਪਣੇ ਪਿਆਰੇ ਦਾ ਸਵਾਗਤ ਕਰਦਿਆਂ ਇੱਕਦਮ ਬੋਲ ਉੱਠੀ, ਜਨਮ ਜਨਮ ਤੋਂ ਤਰਸੀ ਰੂਹ ਨੂੰ ਮਿਲਿਆ ਪਿਆਰ ਹੁਣ ਤੇਰਾ, ਘੋਰ ਗਮਾਂ ਦੀ ਕਾਲੀ ਰਾਤ ਦਾ ਹੋਇਆ ਅੰਤ ਸਵੇਰਾ। ਮੇਰੀ ਧਰਤ ਸੁਹਾਵੀ ਹੋਈ, ਅੰਮ੍ਰਿਤ ਵਰਿਆ ਤੇਰਾ। ਅਨੋਖੀ ਰੁੱਤ ਬਹਾਰਾਂ ਵਾਲੀ, ਖਿੜਿਆ ਬਾਗ ਹੁਣ ਮੇਰਾ। ਤਿੰਨ ਫੁੱਲ ਨੇ ਇਹਦੇ ਅੰਦਰ, ਖੁਸ਼ਬੂ ਟਹਿਕ ਤੇ ਖੇੜਾ, ਇੱਕ ਮੇਰਾ ਇੱਕ ਤੇਰਾ ਸੱਜਣਾ, ਇੱਕ ਮੇਰਾ ਤੇ ਤੇਰਾ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। Punjabi Awaz Khaniyan ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚੈਨਲ ਤੇ ਜਾ ਕੇ ਬਾਕੀ ਕਹਾਣੀਆਂ ਦਾ ਆਨੰਦ ਵੀ ਜ਼ਰੂਰ ਲੈਣਾ ਜੀ। ਤੁਹਾਨੂੰ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਧੰਨਵਾਦ ਜੀ।